ਜੀ ਵੀ ਜੁਆਇਨ ਕਰ ਲਿਆ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਭਾਜੀ?
ਭਾਜੀ ਸਤਿ ਸ਼੍ਰੀ ਅਕਾਲ।
Good good good. ਔਰ ਕਿੱਦਾਂ ਲਵਲੀ ਸਾਹਿਬ, ਠੀਕ ਹੋ?
ਹਾਂਜੀ ਭਾਜੀ, ਚੜ੍ਹਦੀ ਕਲਾ, ਵਧੀਆ।
ਚੜ੍ਹਦੀ ਕਲਾ। ਅੱਜ ਫਿਰ ਮਿਲ ਰਹੇ ਸ਼ਾਮੀ ਆਪਾਂ।
ਹਾਂਜੀ ਹਾਂਜੀ ਭਾਜੀ।
ਅੱਜ ਅੱਜ ਸ਼ਾਮੀ ਆਪਾਂ ਪ੍ਰੀਮੀਅਰ ਤੇ ਮਿਲਾਂਗੇ ਤੇ <laughs> ਭਾਈ ਮੇਰੇ ਤਾਂ ਹੱਥ ਕੰਬੀ ਜਾਂਦੇ, ਸੱਚੀ ਦੱਸਾਂ।
ਅੱਜ ਤੇ ਵਿਆਹ ਜਿੰਨਾ ਚਾਅ ਆ ਪੂਰਾ,
ਭਾਜੀ ਬਹੁਤ ਐਕਸਾਈਟਡ ਅਸੀਂ।
ਵਿਆਹ ਵਾਲਾ ਦਿਨ ਹੀ ਆ ਸਰ।
ਹਾਂ, ਮੇਰੇ ਹੱਥ ਕੰਬੀ ਜਾਂਦੇ ਆ ਇਸ ਵਕਤ ਪੂਰੇ ਪੂਰੇ ਵੀ ਪਹਿਲੀ ਵਾਰੀ।
ਕੋਈ ਨਹੀਂ ਕੋਈ ਨਹੀਂ, ਬਾਬਾ ਚੜ੍ਹਦੀ ਕਲਾ ਕਰੂਗਾ, ਬੱਲੇ ਬੱਲੇ ਹੋ ਜਾਣੀ ਪੂਰੀ ਵਧੀਆ ਆਪਣੀ ਫਿਲਮ ਘੈਂਟ ਆ ਪੂਰੀ ਆਪਣੀ।
ਹਾਂ, ਹਾਂਜੀ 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 ਬਹੁਤ ਯੈਸ।
ਔਰ ਸਾਰਿਆਂ ਨੂੰ ਬੇਨਤੀ ਹੈ ਜੀ, ਅੱਜ ਜਿੱਦਾਂ ਅਸੀਂ ਆਲਰੇਡੀ ਪਿਛਲੇ ਕਾਫੀ ਟਾਈਮ ਦੇ ਦੱਸਦੇ ਆ ਰਹੇ ਹਾਂ ਵੀ ਇਹ ਇੱਕ ਇੱਕ ਸਟੂਡੈਂਟਾਂ ਦੀ ਫਿਲਮ ਨਹੀਂ ਆ, ਜਿੱਦਾਂ ਆਪਣੀ ਇਹ ਲਾ ਲਓ ਤੁਸੀਂ ਕਿ ਔਰ ਇਹ ਇਕੱਲੇ ਕੈਨੇਡਾ ਦੀ ਫਿਲਮ ਨਹੀਂ ਆ, ਇਹ ਜਿਹੜਾ ਵੀ ਬੰਦਾ ਪੰਜਾਬ ਤੋਂ ਜਹਾਜ਼ ਫੜ ਕੇ ਬਾਹਰ ਨਿਕਲਿਆ ਆ, ਭਾਵੇਂ ਉਹ ਕਿਤੇ ਵੀ ਆ, ਇਹ ਸਮਝ ਲਓ ਕਿ ਉਹਦੇ ਸੁਪਨਿਆਂ ਦੀ, ਉਹਦੇ ਸਟਰਗਲ ਦੀ, ਉਹਦੇ ਕੌਨਫੀਡੈਂਸ ਦੀ, ਉਹਦੇ ਜ਼ਿੰਦਗੀ ਬਣਾਉਣ ਦੀ ਇਹ ਫਿਲਮ ਆ।
ਹਾਂਜੀ ਹਾਂਜੀ ਹਾਂਜੀ
ਮਤਲਬ ਇਹ ਫਿਲਮ ਤੁਹਾਨੂੰ ਬਹੁਤ ਕੌਨਫੀਡੈਂਸ ਦਊਗੀ, ਤੁਹਾਨੂੰ ਹੋਰ ਜ਼ਿਆਦਾ ਇੱਕ ਦੂਜੇ ਨਾਲ ਪਿਆਰ ਮੁਹੱਬਤ ਕਰਾਊਗੀ ਔਰ ਹਸਾਵਾਂਗੇ ਤੇ ਸਹੀ, ਉਹ ਤੇ ਹੋ ਹੀ ਨਹੀਂ ਸਕਦਾ।
ਹਾਂਜੀ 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 ਹਾਂਜੀ
ਤੇ ਰੂਪਨ ਭਾਈ ਨੇ ਬਹੁਤ, ਰੂਪਨ ਬਹੁਤ ਬਹੁਤ ਕਮਾਲ ਦੀ ਫਿਲਮ ਬਣਾਈ ਯਾਰ। ਮੈਂ ਜਿੱਦਣ ਦੇਖੀ ਸੀ ਨਾ, ਮੈਂ ਡਬਿੰਗ ਤੇ, ਮਤਲਬ ਆਲਵੇਜ਼ ਇਦਾਂ ਹੁੰਦਾ ਕਿ ਅਸੀਂ ਆਪਣੀਆਂ ਫਿਲਮਾਂ ਜਦੋਂ ਡੱਬ ਕਰਦੇ ਹਾਂ ਤਾਂ ਮੋਸਟਲੀ ਸਾਨੂੰ ਪਤਾ ਚੱਲ ਜਾਂਦਾ ਕਿ ਕਿਹੜੀ ਫਿਲਮ ਕਿੰਨੀ ਪਾਵਰਫੁਲ ਆ ਜਾਂ ਕਿੱਥੋਂ ਤੱਕ ਜਾਊਗੀ।
Thank thank you. ਹਾਂਜੀ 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 ਹਾਂਜੀ
ਬਟ ਆਪਾਂ ਜਦੋਂ ਡਬਿੰਗ ਤੇ ਤੁਸੀਂ ਨਾਲ ਹੀ ਸੀਗੇ, ਆਪਾਂ ਉਦੋਂ ਗੱਲ ਕਰਦੇ ਹੀ ਸੀਗੇ ਕਿ ਕਮਾਲ ਯਾਰ, ਕਮਾਲ ਫਿਲਮ।
ਹਾਂਜੀ ਬਹੁਤ ਬਹੁਤ ਭਾਜੀ ਤੁਸੀਂ ਹੁਣ ਜਦੋਂ ਤੁਸੀਂ ਬੀਜੀਐਮ ਸੁਣੋਗੇ ਨਾ, ਅੱਜ ਤੁਸੀਂ ਬੀਜੀਐਮ ਸੁਣਨਾ ਵਾ ਭਾਜੀ, ਤੁਸੀਂ ਮੈਨੂੰ ਸੱਚੀ ਆਖੋਗੇ ਮੈਂ ਇਹੋ ਜਿਹਾ ਬੀਜੀਐਮ ਕਦੀ ਨਹੀਂ ਦੇਖਿਆ, ਕਦੀ ਨਹੀਂ ਬਣਾਇਆ ਤੇ ਬਹੁਤ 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 ਵਧੀਆ।
ਹੂੰ ਚਲੋ, ਮੈਂ ਤਾਂ ਬਹੁਤ ਐਕਸਾਈਟਡ ਆ। ਮੈਂ ਬਸ ਲੱਗਿਆ ਜਾ ਕੇ ਅ, ਪੱਗ ਬੰਨਣ, ਕੱਪੜੇ ਪ੍ਰੈਸ ਆ, ਬਸ ਆ ਗਿਆ ਲਓ, ਆ ਗਏ ਲਓ, ਆਪਾਂ ਬਸ ਪਾਉਨੇ ਆ ਗਾਹ ਆਪਣੇ ਸਾਰੇ ਆਉਣ ਵਾਲਿਆਂ ਦਾ Welcome ਕਰਦੇ ਆ।
ਹਾਂਜੀ <laughs> ਚਲੋ ਚਲੋ ਸ- ਸੰਗਤਾਰ ਕਹਿੰਦਾ ਮੈਂ ਮੂਵੀ ਲੀਕ ਕਰਨ ਗਿਆ। ਸੰਗਤਾਰ ਨੇ ਮੇਰੇ ਖਿਆਲ ਉਹਨਾਂ ਦੀ ਮੂਵੀ ਲੀਕ ਕਰਤੀ ਆ ਨੀਰੂ ਬਾਜਵਾ ਦੀ ਇਸ ਵਕਤ, ਤੇ ਇਸ ਕਹਿੰਦਾ ਮੈਂ ਤੁਹਾਡੀ ਮੂਵੀ ਲੀਕ ਕਰਨ ਗਿਆ, <laughs> ਲਿਖੀ ਜਾਂਦਾ ਥੱਲੇ ਵਿੱਚ।
ਕਿੰਨੇ ਸੰਗਤਾਰ, ਤੂੰ ਚੰਗਾ ਕੰਮ ਫੜਿਆ, ਉਹ ਲੋਕਾਂ ਦੇ ਗਾਣੇ ਲੀਕ ਕਰੀ ਜਾਂਦਾ, ਮੂਵੀਆਂ ਲੀਕ ਕਰੀ ਜਾਂਦਾ।
ਇਹਦੇ ਕੋ ਥੋੜਾ ਬਚ ਕੇ ਰਹਿਣਾ ਪੈਣਾ ਸੰਗਤਾਰ ਕੋ। ਸੰਗਤਾਰ ਤੇ
ਜੇ ਤੂੰ ਸਾਡੀ ਲੀਕ ਕੀਤੀ ਤੇ ਅਸੀਂ ਤੈਨੂੰ ਲੀਕ ਕਰ ਦੇਣੇ।
ਤੈਨੂੰ ਲੀਕ ਕਰ ਦੇਣਾ। ਸਹੀ ਗੱਲ, ਸਹੀ ਗੱਲ ਹੈ ਭਾਜੀ।
ਔਰ ਲਵਲੀ ਕਿੱਦਾਂ ਯਾਰ?
ਚਲੋ
ਲਵਲੀ ਨੇ ਬਹੁਤ ਮਿਹਨਤ ਕੀਤੀ ਮੁੰਡੇ ਸਾਡੇ ਨੇ।
Thank you Bhai, thank you so much ਭਾਜੀ।
Lovely good ਯਾਰ।
ਭਾਜੀ ਬਸ ਚੜ੍ਹਦੀ ਕਲਾ।
ਅੱਜ ਲਵਲੀ ਨੂੰ ਲੋਕਾਂ ਨੇ ਵੱਡੇ ਪਰਦੇ ਤੇ ਦੇਖਣਾ ਹੈ।
Thank you so much ਭਾਜੀ, ਤੁਹਾਡੇ ਭਰਾਵਾਂ ਦੀਆਂ ਤੇ ਲੋਕਾਂ ਦੀਆਂ ਦੁਆਵਾਂ।
ਐਕਸਾਈਟਡ ਆ ਤੂੰ? ਐਕਸਾਈਟਡ ਆ?
ਬਹੁਤ ਜ਼ਿਆਦਾ ਭਾਜੀ, ਪੁੱਛੋ, ਮੈਂ ਤੇ ਸਵੇਰ ਤੋਂ ਰੋਟੀ ਖਾਣ ਲੱਗਿਆ ਵੀ ਕੰਬੀ ਜਾਣ ਡਿਆ ਆ।
ਬਹੁਤ ਬਹੁਤ ਮੈਂ ਮੈਂ ਸੱਚੀ ਦੱਸਾਂ, ਮੈਨੂੰ ਇਹ ਐਕਸਾਈਟਮੈਂਟ ਹੈ ਵੀ ਲੋਕਾਂ ਨੂੰ ਸਾਡਾ ਕੰਮ ਦਿਖੂਗਾ ਤੇ ਲੋਕਾਂ ਨੂੰ ਕੰਮ ਉਹ ਦਿਖੂਗਾ ਵੀ ਲੋਕਾਂ ਨੇ ਜਿਹੜਾ ਇਹੋ ਜਿਹਾ ਕੰਮ ਦੇਖਿਆ ਨਹੀਂ। ਇੱਕ ਇੰਡਸਟਰੀ ਦਾ ਜਿੱਦਾਂ ਆਪਾਂ ਵੀਡੀਓਜ਼ ਬਣਾਉਂਦੇ ਆ ਡਿਫਰੈਂਟ ਲੈਵਲ ਤੇ, ਐਦਾਂ ਹੀ ਇੱਕ ਮੂਵੀ ਡਿਫਰੈਂਟ ਲੈਵਲ ਤੇ ਆਉਣਗੀ ਹੁਣ।
ਜੀ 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 ਯਾ ਹੰਡਰਡ ਪਰਸੈਂਟ ਹੰਡਰਡ ਪਰਸੈਂਟ।
ਵੀਡੀਓ ਕਾਲ ਕਰੋ, ਵੀਡੀਓ ਕਾਲ।
ਨਹੀਂ, ਇਹ ਮੂਵੀ ਸੱਚੀ ਅ, ਮੈਂ ਹੁਣੇ ਵੀ ਰੇਡੀਓ ਤੇ ਗੱਲ ਕਰਦਾ ਆ ਕਿ ਪੰਜਾਬੀ ਸਿਨੇਮੇ ਦੇ ਵਿੱਚ ਦੇਖੋ ਇਦਾਂ ਹੁੰਦਾ ਕਿ ਕਨਸੈਪਟ ਕਿਤੇ ਨਾ ਕਿਤੇ ਥੋੜੇ ਬਹੁਤੇ ਮਿਲਦੇ ਜੁਲਦੇ ਹੁੰਦੇ ਆ ਜਾਂ ਵਿਆਹਾਂ ਦੇ ਹੁੰਦੇ ਆ, ਕਿਉਂਕਿ ਅ, ਤੁਸੀਂ ਬਹੁਤ ਹੀ ਜ਼ਿਆਦਾ ਐਕਸਪੈਰੀਮੈਂਟਲ ਚੀਜ਼ਾਂ ਕਰ ਨਹੀਂ ਸਕਦੇ।
ਹਾਂਜੀ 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 ਯੈਸ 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 ਯੈਸ
ਬਟ ਇਹ ਇੱਕ ਬਹੁਤ ਵੱਡਾ ਮੁੱਦਾ ਸੀਗਾ ਜਿਹੜਾ ਅਜੇ ਤੱਕ ਮੈਨੂੰ ਲੱਗਦਾ ਕਿ ਕਿਸੇ ਨੇ ਵੀ ਹਿੰਮਤ ਨਹੀਂ ਕੀਤੀ ਸੀ ਕਿ ਇਹਨੂੰ ਆਪਾਂ ਲਾਈਕ ਸਕਰੀਨ ਤੇ ਲਿਆ ਸਕੀਏ।
ਨਹੀਂ ਨਹੀਂ ਕੀਤੀ।
ਸੋ ਮੈਨੂੰ ਲੱਗਦਾ ਕਿ ਜਿਹੜੇ ਆਪਣੇ ਇੱਥੇ ਸਟੂਡੈਂਟ ਆ, ਜਿਹੜੇ ਆਪਣੇ ਵੀਰ ਮਿਹਨਤ ਬੱਚੇ, ਕੁੜੀਆਂ, ਬੱਚੇ ਮਿਹਨਤ ਕਰ ਰਹੇ ਆ, ਉਹਨਾਂ ਦਾ ਬਹੁਤ ਵੱਡਾ ਕੌਨਫੀਡੈਂਸ ਲਾਈਕ ਬਿਲਡ ਹੋਊਗਾ ਆਫਟਰ this movie, ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਸੁਪਨਿਆਂ ਨੂੰ ਹੋਰ ਜ਼ਿਆਦਾ ਖੰਭ ਲੱਗਣਗੇ, ਜਿਨ੍ਹਾਂ ਲੋਕਾਂ ਦਾ ਵੀ ਕੌਨਫੀਡੈਂਸ ਲੋ ਹੋਇਆ, ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਮਿਹਨਤ ਕਰਨੀ, ਕੰਮ ਕਰਨ ਲਈ ਨਾ ਤੁਹਾਨੂੰ ਬਹੁਤ ਵੱਡਾ ਜਿਗਰਾ ਚਾਹੀਦਾ।
ਬਹੁਤ। ਹਾਂਜੀ ਹਾਂਜੀ
ਤੇ ਇਹ ਮੂਵੀ ਸਾਡੀ ਬਹੁਤ ਵੱਡਾ ਕੰਮ ਕਰੂਗੀ, ਟੱਚਵੁੱਡ। ਬੜਾ ਅ, ਪਰਿਵਾਰਾਂ ਨਾਲ ਵੇਖਣ ਵਾਲੀ ਮੂਵੀ ਆ। ਤੁਹਾਨੂੰ ਇੱਕ ਆਪਣਾ ਆਪਣਾ ਜਿਹੜਾ ਹੈ ਨਾ, ਤੁਸੀਂ ਜਦੋਂ ਇੱਥੇ ਆਏ, ਉਹ ਜਿਹੜਾ ਤੁਸੀਂ ਸਟਰਗਲ ਕੀਤਾ ਜਾਂ ਜੋ ਆਪਣੇ ਪਰਿਵਾਰਾਂ 'ਚ ਹੁੰਦਾ, ਤੁਸੀਂ ਉਹ ਸਾਰਾ ਕੁਝ ਫੀਲ ਕਰੋਗੇ ਫਿਲਮ ਦੇ ਵਿੱਚ।
ਹਾਂਜੀ ਹਾਂਜੀ ਨਹੀਂ ਨਹੀਂ, ਤੇ ਇਹ ਸਭ ਤੋਂ ਵਧੀਆ ਗੱਲ ਆ ਵੀ ਆਪਣੀ ਇਹ ਮੂਵੀ ਜਿਹੜੀ ਹੈਗੀ ਆ, ਇਹ ਇਹ ਮੂਵੀ ਰਿਐਲਿਟੀ ਬੇਸਡ ਮੂਵੀ ਆ। ਇਹਦੇ ਵਿੱਚ ਆਪਾਂ ਕੋਈ ਝੂਠ ਨਹੀਂ ਬੋਲ ਰਹੇ, ਕੋਈ ਮਿਥੋਲੋਜੀਕਲ ਮੂਵੀ ਨਹੀਂ ਹੈਗੀ।
ਜੀ
ਜੋ ਸਾਡੇ ਨਾਲ ਹੋ ਰਿਹਾ ਵਾ ਇਸ ਵਕਤ, ਸਟੂਡੈਂਟ ਨਾਲ ਹੋ ਰਿਹਾ ਵਾ ਜਾਂ ਕੈਨੇਡੀਅਨ ਫੈਮਿਲੀ ਨਾਲ ਹੋ ਰਿਹਾ ਵਾ, ਆਪਾਂ ਉਹੀ ਚੀਜ਼ਾਂ ਦਿਖਾਈਆਂ ਤੇ ਇਹ ਇਹ ਇੱਕ ਰੀਅਲ ਕਹਾਣੀਆਂ ਦੇ ਉੱਤੇ ਮੂਵੀ ਬਣਾਈ ਹੈ।
ਹਾਂਜੀ, ਯੈਸ ਯੈਸ ਯੈਸ। ਭਲੇ ਇਹਦੇ ਚ ਕੁਝ ਕੁਝ ਵੀ ਅਸੀਂ ਕੋਈ ਨਵਾਂ ਨਹੀਂ ਘੜਿਆ ਹੈਗਾ ਜਾਂ ਕੋਈ ਨਵਾਂ ਆਪਾਂ ਐਡ ਆਨ ਨਹੀਂ ਕੀਤਾ ਹੈਗਾ।
ਯੈਸ।
ਇਹ ਇੱਕ ਮੈਂ ਉਹੀ ਗੱਲ ਕਰ ਰਿਹਾ ਕਿ ਜਿਹੜਾ ਵੀ ਬੈਠਾ ਦੇਖੂਗਾ ਮੂਵੀ ਨਾ, ਉਹ ਆਪਣੇ ਆਪ ਨੂੰ ਹੀ ਉੱਥੇ ਫੀਲ ਕਰੂਗਾ।
ਹਾਂਜੀ
ਜੇ ਮੈਂ ਆ, ਜੱਸੀ ਆ, ਇਮਰਾਨ ਅਹ,
ਹਾਂਜੀ ਇਮਰਾਨ ਬਾਈ ਵੀ ਮੈਸੇਜ ਕਰ ਰਹੇ ਆ।
ਭਾਜੀ ਆ, ਮੈਂਡੀ ਆ, ਲਾਈਕ ਲਵਲੀ ਹੋਣੀ ਆ, ਸਟੂਡੈਂਟ ਲਾਈਫ ਇਹਨਾਂ ਦੀ ਜਿਹੜੀ ਦਿਖਾਈ ਆ।
ਹਾਂਜੀ ਹਾਂਜੀ ਹਾਂਜੀ
ਕੋਈ ਵੀ ਜਿਹੜਾ ਅ, ਸੰਗਤਾਰ ਦਾ ਕਰੈਕਟਰ ਕਮਾਲ ਦਾ ਆ। ਸੰਗਤਾਰ ਨੇ ਤਾਂ ਅ, ਸੰਗਤਾਰ ਤਾਂ ਮਤਲਬ ਪਤਾ ਨਹੀਂ ਕਿੰਨੇ ਕਰੈਕਟਰ ਕੀਤੇ। ਮੈਂ ਤਾਂ ਅੱਜ ਦੇਖਣਾ ਆ, ਮੈਂ ਤਿੰਨ ਚਾਰ ਤਾਂ ਉਹਨੂੰ ਮੂਵੀ 'ਚ ਦੇਖੇ, ਉਸ ਤੋਂ ਇਲਾਵਾ ਵੀ ਉਹਨੇ ਕਾਫੀ ਕੀਤੇ ਆ ਨਾ।
ਹਾਂਜੀ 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 ਬਹੁਤ ਜ਼ਿਆਦਾ ਉਹਨੇ ਲਗਾਤਾਰ ਹੀ ਆ।
ਚਲੋ ਗੁੱਡ।
ਤੇ ਇਮਰਾਨ ਬਾਈ ਵੀ ਮੈਸੇਜ ਕਰੀ ਜਾ ਰਿਹਾ ਵੀ ਆ ਹਾਂ
ਇਮਰਾਨ ਸਾਹਿਬ ਸਾਨੂੰ ਬਿਨਾਂ ਮਿਲੇ ਹੀ ਚਲੇ ਗਏ, ਪਰ ਚਲੋ ਐਨੀ ਹੋ ਭਾਜੀ ਬਿਜ਼ੀ ਆ ਔਰ ਉਹ ਵੀ ਮੂਵੀ ਨੂੰ ਪਾਕਿਸਤਾਨ ਦੇ ਵਿੱਚ ਪ੍ਰਮੋਟ ਕਰ ਰਹੇ ਆ।
ਆ, ਆ, ਹਾਂਜੀ ਹਾਂਜੀ ਬਹੁਤ, ਹਾਂ, ਬਹੁਤ ਵਧੀਆ।
ਸਾਡਾ ਪਿਆਰ ਆ।
ਇਸ ਵਕਤ ਦੁਬਈ ਬੈਠੇ, ਮੇਰੇ ਖਿਆਲ ਉਹਨਾਂ ਦਾ ਲਾਈਵ ਨਹੀਂ ਚੱਲ ਰਿਹਾ ਕਿਉਂਕਿ ਦੁਬਈ ਦੇ ਵਿੱਚ ਲਾਈਵ ਨਹੀਂ ਚੱਲਦਾ। ਤੇ ਚਲੋ, ਹਾਂ, ਉਹਦੇ ਕੋਈ ਪ੍ਰੋਬਲਮ ਆ ਰਹੀ ਆ ਤੇ ਮਗਰ ਚਲੋ ਆਪਾਂ ਮਿਲਦੇ ਹਾਂ।
ਅੱਛਾ, ਚਲੋ ਕੋਈ ਗੱਲ ਨਹੀਂ, ਅਸੀਂ ਸਾਰਿਆਂ ਦੀ ਹਾਜ਼ਰੀ ਲਵਾਤੀ ਆ। ਜੱਸੀ ਗਿੱਲ, ਮੈਂਡੀ ਤੱਕਰ, ਇਮਰਾਨ ਅਸ਼ਰਫ, ਸਪਨਾ ਬੱਬੀ, ਅਹ ਨਵਨੀਤ ਬੰਗਾ ਐਂਡ ਹੋਰ ਨਿਰਮਲ ਰਿਸ਼ੀ ਮੈਮ ਤਾਂ ਹੈ ਹੀ ਹੈ, ਨਾਸਰ ਚਨੋਟੀ ਸਾਹਿਬ ਤੇ ਹੋਰ ਸਾਡੀ ਫਿਲਮ 'ਚ ਬੜੀ ਬੜੇ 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 ਕਮਾਲ ਦੇ ਆਰਟਿਸਟ ਆ।
ਹਾਂਜੀ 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 ਨਿਰਮਲ ਰਿਸ਼ੀ ਮੈਡਮ। ਹਾਂ ਹਾਂਜੀ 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 ਬਹੁਤ ਬਹੁਤ ਹਾਂਜੀ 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 ਚਲੋ
ਤੇ ਰੂਪਨ ਸਾਹਿਬ ਨੇ ਬਹੁਤ ਕਮਾਲ ਕੀਤੀ ਆ। ਤੁਸੀਂ ਹੁਣ ਤੱਕ ਰੂਪਨ ਬਾਲ ਸਾਹਿਬ ਦੀਆਂ ਟੌਪ ਦੀਆਂ ਜਿਹੜੀਆਂ ਲੋਕੇਸ਼ਨਾਂ ਤੇ ਟੌਪ ਦੀਆਂ ਵੀਡੀਓ ਦੇਖੀਆਂ।
ਹਾਂਜੀ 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 ਹਾਂ ਹਾਂਜੀ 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 thank you so much. Imran ਬਾਈ ਵੀ ਜੁਆਇਨ ਕਰ ਗਏ।
ਤੇ ਓਹੋ ਸਰ,
ਬਾਬਾ ਜੀ, ਸਾਡਾ ਕਨੈਕਟ ਹੀ ਨਹੀਂ ਹੋ ਰਿਹਾ।
ਇਹ ਜਨਾਬ ਕਨੈਕਸ਼ਨ ਟੁੱਟਣ ਨਹੀਂ ਦਿੰਦੇ, ਭਾਵੇਂ ਤੁਸੀਂ ਦੁਬਈ ਬੈਠੇ ਹੋ ਤੇ ਭਾਵੇਂ ਜਿੱਥੇ ਮਰਜ਼ੀ।
ਨਹੀਂ, ਹੁਣ ਮੈਂ ਕੀ ਕਰਾਂ? ਮੈਂ ਤੇ ਬਾਬਾ ਜੀ ਧਾਗੇ ਪਾ ਲਏ, ਡੋਰੀਆਂ ਪਾ ਲੀਆਂ, ਗਾਟੀਆਂ ਪਾ ਲੀਆਂ, ਤਰਲੇ ਪਾ ਲਏ।
ਤੁਹਾਡਾ ਸਾਡਾ ਕਨੈਕਸ਼ਨ ਇੰਨਾ ਸੌਖਾ ਨਹੀਂ ਟੁੱਟ- ਟੁੱਟਣ ਦਿੰਦੇ ਅਸੀਂ ਸਾਹਿਬ, ਜੋ ਮਰਜ਼ੀ ਹੋ।
ਲੜਾਈ ਲੜਾਈ ਤੁਹਾਡੀ ਸਾਡੀ ਨਹੀਂ ਆ, ਲੜਾਈ ਤਾਂ ਚਲੋ ਲੜਨ ਵਾਲਿਆਂ ਦੀ ਆ, ਅਸੀਂ ਤਾਂ ਪਿਆਰ ਦੇਣ ਵਾਲੇ ਲੋਕਾਂ ਨੂੰ, ਅਸੀਂ ਤੁਹਾਡੇ ਲੋਕਾਂ ਨੂੰ ਵੀ ਪਿਆਰ ਦੇਣਾ, ਤੁਸੀਂ ਸਾਡਿਆਂ ਨੂੰ ਦੇਣਾ। ਕਲਾਕਾਰ ਤੇ ਆਵਾਮ ਨੂੰ ਪਿਆਰ ਵੰਡਣ ਵਾਲੇ ਹੁੰਦੇ ਆ, ਸੋ ਅਸੀਂ ਤਾਂ
ਪਿਆਰ ਹੀ ਪਿਆਰ ਹੈ ਬਾਬਾ ਜੀ, ਜਿਹੜਾ ਪਿਆਰ ਜਿਹੜਾ ਪਿਆਰ ਤੁਸੀਂ ਸਾਨੂੰ ਦਿੱਤਾ ਤੇ ਜਿਹੜਾ ਪਿਆਰ ਸਾਡਾ ਸੈੱਟ ਤੇ ਹੋਇਆ, ਜਿਹੜਾ ਪਿਆਰ ਕੀਤਾ, ਜਿਹਨੇ ਤੁਸੀਂ ਪਿਆਰ ਆ
ਹਾਂਜੀ, ਕਮਾਲ ਕਮਾਲ। ਅੱਜ ਅਸੀਂ ਅੱਜ ਅਸੀਂ ਉਹ ਸਾਰੀਆਂ ਯਾਦਾਂ ਨੂੰ ਇੱਕ ਵਾਰ ਫੇਰ ਰਿਵਾਈਂਡ ਕਰਾਂਗੇ, ਲਾਈਕ ਉਹਨਾਂ ਨੂੰ ਸਾਰੀਆਂ ਨੂੰ ਫੀਲ ਕਰਾਂਗੇ, ਤੁਹਾਡਾ ਸਾਡਾ ਉਹ ਲੋਕੇਸ਼ਨਾਂ, ਉਹ ਸਾਰਾ ਸੈੱਟ ਤੇ ਜੋ ਫਨ ਹੋਇਆ। ਤੇ ਰੀਅਲੀ ਇਮਰਾਨ ਭਾਜੀ ਬੜਾ ਮਿਸ ਕੀਤਾ ਤੁਹਾਨੂੰ ਔਰ ਕਰ ਵੀ ਰਹੇ ਆ। ਬੜਾ ਕਮਾਲ ਦਾ ਤੁਹਾਡੇ ਨਾਲ ਐਕਸਪੀਰੀਅੰਸ ਸੀਗਾ, ਤੁਹਾਡੇ ਨਾਲ, ਨਾਸਰ ਭਾਜੀ ਨਾਲ। ਔਰ
ਸਾਰੀ ਜ਼ਿੰਦਗੀ ਕਰਾਂਗੇ ਤੁਹਾਡੇ ਨਾਲ ਮਿਸ ਸਾਰੀ ਜ਼ਿੰਦਗੀ। ਤੁਹਾਡੇ ਨਾਲ ਬੜਾ ਸੋਹਣਾ ਸੁਨੱਖਾ ਵਕਤ ਗੁਜ਼ਰਿਆ ਤੇ ਗੱਲ ਇਹੋ ਹੀ ਹੈ ਕਿ ਅਹ, ਸਾਡੇ ਡਾਇਰੈਕਟਰ ਸਾਹਿਬ ਕੰਮ ਪਾ ਗਏ ਨੇ, ਫਿਲਮ ਤੇ ਚੰਗੀ ਬਣਾ ਗਏ ਨੇ।
ਆ ਗਿਆ ਸਰ, ਅੱਜ ਵੇਖੋ ਕੀ ਕਹਿੰਦੇ ਵਸਲ ਦੀ ਘੜੀ ਆ ਗਈ ਆ, ਉਹ ਦਿਨ ਆ ਗਿਆ ਜਿਹਦੀ ਆਪਾਂ ਪਿਛਲੇ ਸਾਲ ਤੋਂ ਵੇਟ ਕਰ ਰਹੇ ਸੀ।
ਹਾਂਜੀ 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 ਹਾਂਜੀ
ਮਤਲਬ ਆਪਾਂ ਕਹਿ ਸਕਦੇ ਕਿ ਆਪਣੇ ਲਈ ਤਾਂ ਵਿਆਹ ਵਾਲਾ ਦਿਨ ਆ, ਹੀਰੋ ਜਿਹੜੇ ਹੁੰਦੇ ਆ ਤੇ ਉਹਨਾਂ ਲਈ ਵਿਆਹ ਵਾਲਾ ਦਿਨ ਹੀ ਹੁੰਦਾ।
ਸਹੀ ਗੱਲ ਹੈ, ਵਿਆਹ ਵਾਲਾ ਦਿਨ ਹੈ, ਸਹੀ ਗੱਲ ਹੈ।
ਡਾਇਰੈਕਟਰ ਲਈ ਥੋੜਾ ਜਿਹਾ ਐ ਹੁੰਦਾ ਵੀ ਡਾਇਰੈਕਟਰ ਲਈ
ਹਾਂ, ਠੀਕ ਹੈ, ਠੀਕ ਹੈ। ਤੇ ਜਰੂਰ ਅੱਜ ਸਾਰੇ ਜਾਣੇ, ਟਿਕਟਾਂ ਲਾਈਵ ਹੋ ਗਈਆਂ ਵਾ, ਪਲੀਜ਼ ਜਿਹੜੇ ਜਿੰਨੇ ਸਾਨੂੰ ਦੇਖ ਰਹੇ ਨੇ, ਕੱਲ ਫਿਲਮ ਲੱਗ ਜਾਣੀ ਆ।
ਤੇ ਟਿਕਟਸ ਲਾਈਵ ਹੋ ਗਈਆਂ ਜੀ, ਕੱਲ ਨੂੰ ਫਿਲਮ ਲੱਗ ਜਾਣੀ ਆ। ਇੰਡੀਆ 'ਚ ਨਹੀਂ ਲੱਗਦੀ ਕਿਉਂਕਿ ਇੰਡੀਆ 'ਚ ਸਾਨੂੰ ਸੈਂਸਰ ਨਹੀਂ ਮਿਲਿਆ ਐਜ਼ ਯੂਜ਼ੂਅਲ, ਬਟ ਕੋਈ ਗੱਲ ਨਹੀਂ, ਆਪਾਂ ਟਰਾਈ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਉਹ ਸਾਨੂੰ ਮਿਲੇ ਤੇ ਅਸੀਂ ਉੱਥੇ ਵੀ ਰਿਲੀਜ਼ ਕਰੀਏ।
ਹਾਂਜੀ ਹਾਂਜੀ ਹਾਂਜੀ
ਬਟ ਬਾਕੀ ਦੁਨੀਆ ਭਰ ਦੇ ਸਿਨੇਮਾਜ਼ ਦੇ ਵਿੱਚ ਸਾਡੀ ਫਿਲਮ ਲੱਗ ਰਹੀ ਆ।
ਹਾਂਜੀ ਤੇ ਸਾਰੇ ਜਾਣੇ ਪਲੀਜ਼ ਟਿਕਟਾਂ ਆਪਣੀ ਬੁੱਕ ਕਰ ਲਓ ਤੇ ਆਪਾਂ ਮਿਲਦੇ ਹਾਂ ਭਾਜੀ ਤੁਹਾਨੂੰ ਫਿਰ ਥੀਏਟਰ 'ਚ, ਠੀਕ ਹੈ?
ਇਮਰਾਨ ਭਾਜੀ,
ਹਾਂਜੀ ਭਾਈ।
Thank you ਭਾਜੀ, ਆਪਾਂ ਮਿਲਦੇ ਆ। ਇਮਰਾਨ ਭਾਜੀ, ਲਵ you so much, ਬਹੁਤ ਪਿਆਰ।
ਚਲੋ ਚਲੋ, okay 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 okay
Thank you ਭਾਜੀ, ਸਤਿ ਸ਼੍ਰੀ
Okay ਭਾਈ।
okay
ਅਕਾਲ, ਫਤਿਹ ਫਤਿਹ ਫਤਿਹ।
ਓਕੇ ਭਾਈ।
okay.
Okay ਭਾਈ ਜਾਨ।
ਕਰ ਦੋ ਐਂਡ। ਐਂਡ ਕਿੱਥੋਂ ਹੋਣਾ ਆ?
<laughs> ਮੈਂ ਵੀ ਉਹੀ ਲੱਭਣ ਡਿਆ।
ਲੋ ਜੋ ਉਹ ਮੁਕਾ ਦੋ, ਮੁਕਾ ਆ ਨਹੀਂ।